ਈ ਨੌਇਆ ਵੀ ਆਪਣਾ ਹਰਮਨ ਸਿੰਘ ਜਿਹੜਾ ਪਿੰਡ ਆ ਜੀ ਤੁਹਾਡਾ ਤੇੜਾ ਕਲਾ ਮੇਰਾ ਪੋਤਰਾ ਮੇਰਾ ਪੋਤਰਾ ਹੈ ਕੀ ਗੱਲ ਹੋਈ ਆ ਜੀ ਇਹਨੇ ਨਸ਼ੇ ਦੇ ਤੌਰ ਤੇ ਟੀਗਾ ਲਾਇਆ ਸਿੱਧੀ ਗੱਲ ਹੈ ਨਸ਼ਾ ਕੀਤਾ ਹੈ ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗਵਾਂਢ ਇੰਨੀ ਕਿ ਜ਼ਿਆਦਾ ਤਿੰਨੇ ਪਿਓ ਪਰ ਤੋਂ ਸਮੈਗ ਵੇਚਣ ਦਾ ਤੇ ਸਾਡੇ ਲਾਗੇ ਕਾਮਪੁਰ ਪਿੰਡ ਆ ਉਹ ਇੱਥੇ ਵੀ ਪੰਨਾ ਨਾ ਭਾਵੇਂ ਲੈ ਲੋ ਕਾਮਲਪੁਰੇ ਚਲ ਜਾਓ ਕੋਈ ਹੱਦ ਨਹੀਂ ਪੁਲਿਸ ਫੜਦੀ ਆ ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ ਉਹਨਾਂ ਦੇ ਕੋਈ ਕਾਰਵਾਈ ਨਹੀਂ ਕੀਤੀ ਇਹ ਆ ਨਸ਼ੇ ਦੇ ਬੰਨ ਪਾਉਣਾ ਚਾਹੀਦਾ ਗਾਂ ਆਉਣ ਵਾਲੀ ਪੀੜ੍ਹੀ ਨਹੀਂ ਦੇ ਰੋਂਦੀ ਮਰਦੀ ਠੀਕ ਹੈ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ ਮਾਹ ਜੀ ਅੰਦ ਕੋਈ ਨਹੀਂ ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਕਿਉਂ ਉਹਨਾਂ ਨੂੰ ਫੇਰ ਆ ਜਾਂਦੇ ਉਹ ਥਾਣੇ ਨਹੀਂ ਪਹੁੰਚਦੇ ਨਾ ਮਗਰ ਬੰਦੇ ਪਹੁੰਚ ਜਾਂਦੇ ਪੈਸੇ ਲੈਂਦੇ ਤੇ ਛੱਡ ਦਿੰਦੇ ਨਹੀਂ ਕਦੀ ਸ਼ਿਕਾਇਤ ਨਹੀਂ ਕੀਤੀ ਟੋਲ ਨੀ ਨੰਬਰ ਬਣਾ ਇੱਕ ਵਾਰੀ ਸ਼ਿਕਾਇਤ ਹੋਈ ਹੈ 50 ਵਾਰੀ ਸ਼ਿਕਾਇਤ ਹੋਈ ਹੈ ਪਤਾ ਨਹੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ ਕੋਈ ਸੁਣਾਈ ਨਹੀਂ ਹੈ ਤੇ ਇਸ ਕਰਕੇ ਨਸ਼ੇ ਤੇ ਜੜਾ ਇਹ ਬੰਨ ਪਾਉਣਾ ਚਾਹੀਦਾ ਮੇਰਾ ਨਾਮ ਨਰਮਲ ਸਿੰਘ ਹੈ ਉਹਨਾਂ ਲੜਕੇ ਦਾ ਤਾਂ ਮੈਂ ਲੜਕੇ ਦਾ ਤਾਂ ਅਫਾਜੀਆਂ ਕਿਹਨਾ ਜਨਾ ਗੁਰਸ਼ੇਪ ਸਿੰਘ ਆ ਜੀ ਕੀ ਗੱਲ ਹੋਈ ਹੈ ਸਰ ਜੀ ਤੇ ਨਸ਼ੇ ਨੁਸ਼ੇ ਤੇ ਕੀ ਗੱਲ ਆ ਗਈ ਜੀ ਮੌਤ ਹੋਈ ਹੈ ਕਿਥੇ ਹੋਈ ਹੈ ਜੀ ਕਿਹਾਂ ਪਰ ਪਤਾ ਤੇੜਾ ਕਲਾ ਦਾ ਮੁੰਡਾ ਤੇ ਕਿਹਾਂ ਪਰ ਮੌਤ ਹੋਈ ਚਲੋ ਤਾਂ ਨਸ਼ਾ ਕਰ ਰਿਹਾ ਹਾਂ ਜੀ ਚਲੋ ਤਾਂ ਨਸ਼ਾ ਕਰ ਰਿਹਾ ਇਹ ਪੰਜਾਬ ਪੁਲਿਸ ਦੇ ਵਿੱਚ ਆਨ ਡਿਊਟੀ ਕਰਦਾ ਸੀ ਲੜਕਾ ਤੇ ਪਰਸੋ ਹੀ ਆਪਣੀ ਤਾਇਗੀ ਦਾ ਭੋਗ ਪਾਇਆ ਤੇ ਘਰ ਸੇ ਛੁੱਟੀ ਤੇ ਸੀਗਾ ਇਹ ਆ ਤੁਹਾਨੂੰ ਕਿਹੋ ਜਿਹਾ। ਅ ਮਨਸ਼ੇਪ ਕਰਦੇ ਨੇ ਦੋ ਮਿੰਟ। ਤੇ ਲੁਧਿਆਣਾ ਸੀਗਾ। ਨਸ਼ੇ ਦੇ ਕਰੋ ਤੋਂ ਕਰ ਰਿਆ ਸੀ ਨਸ਼ਾ। ਇਹ ਨਸ਼ੇ ਦਾ ਚੋਰੀ ਛਿਪੀ ਪਤਾ ਤੇ ਕਿੰਨੇ ਸਾਨੂੰ ਪਤਾ ਨਹੀਂ ਸੀ ਇਹ ਤਾਂ ਪੱਕਾ ਵੀ ਕਿੰਨੇ ਚਿਰ ਤੋਂ ਚੋਰੀ ਛਿਪੀ ਪਹਿਲੇ ਤੋਂ ਕਰਦਾ ਸੀਗਾ ਜੀ। ਅੱਜ ਕਿਦਾਂ ਪਤਾ ਲੱਗਾ ਨਸ਼ੇ ਨੂੰ ਮੌਤ ਹੋਈ। ਬਾਅਦ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੀ ਹੋ ਗਿਆ। ਪੂਰਾ ਹੋ ਗਿਆ ਤੇ ਇਸ ਚੀਜ਼ ਵਿੱਚ। ਤੁਹਾਨੂੰ ਕਿਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ। ਸਾਨੂੰ ਵੀ ਥੋੜਾ ਜਿਹਾ ਸ਼ੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ। ਹਾਂਜੀ। ਇਸ ਕਰਕੇ ਇਹ ਹੋਇਆ। ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ ਜਿਹੜੇ ਵੀ ਦੀ ਡਾਕਟਰ ਜੀ ਦਾ ਕੀ ਨਾਮ ਸੀ ਉਹਦਾ ਨਾਮ ਮਨਸੀਬਕ ਸੀਗਾ ਜੀ ਇਹ ਕਿੱਥੇ ਡਿਊਟੀ ਕਰਦਾ ਸੀ ਕਿਹੜੇ ਵਿਭਾਗ ਵਿੱਚ ਕਰਦਾ ਸੀ ਇਹ ਮੁੰਡਾ ਪੰਜਾਬ ਪੁਲਿਸ ਚ ਡਿਊਟੀ ਕਰਦਾ ਸੀ ਇਹਦੇ ਫਾਦਰ ਦੀ ਔਨ ਡਿਊਟੀ ਹੀ ਡੈਥ ਹੋ ਗਈ ਸੀਗੀ ਉਦੋਂ ਬਾਅਦ ਇਹਨੂੰ ਜੋਬ ਮਿਲ ਗਈ ਮੇਰੇ ਖਿਆਲ ਚ 4-5 ਸਾਲ ਪਹਿਲਾਂ ਇਹਨੂੰ ਜੋਬ ਮਿਲੀ ਸੀਗੀ ਜਦੋਂ ਇਹ ਜੋਬ ਮਿਲੀ ਫਿਰ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ ਤੇ ਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੁਝ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ-ਹੌਲੀ ਐਡਿਕਟਰ ਹੋ ਗਿਆ ਨੱਚੇ ਦਾ ਕਰਦੇ ਕਰਦੇ ਮਤਲਬ ਹੁਣ ਤੇ ਇ ਇਹ ਕੋ ਗੱਲ ਕਹਿਣ ਵਾਲੀ ਨਹੀਂ ਐ ਜੀ ਸਿਰੇ ਸੁਣਿਆ ਜੀ ਕਿ ਘਰੋਂ ਦਾਦੀ ਜੀ ਦੀ ਪੱਥੋਂ ਡੈਥ ਹੋਈ ਆ ਉਹਦੇ ਸੌਦੇ ਦੇ ਪੈਸੇ ਜਨਾਲੇ ਦੇਣ ਵਾਸਤੇ ਗਿਆ 20000 ਰੁਪਇਆ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਔਰ ਪਤਾ ਲਗਾ ਜੀ ਕਿ ਆਂ ਪਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ ਡੈਥ ਹੋ ਗਈ ਐ ਜਦੋਂ ਵੇਖਿਆ ਜਾ ਕੇ ਕਿ ਉਹ ਨਸ਼ੇ ਦੇ ਕਾਰਨ ਉਹ ਨਸ਼ੇ ਦੇ ਗੁਲਤਾਨ ਦੇ ਸਾਰੀ 22 23 ਸਾਲ ਦੀ ਏਜ ਸੀਗੀ ਅਨਮੈਰਿਡ ਬੱਚਾ ਸੀਗਾ ਬਹੁਤ ਕੁਝ ਮਿਲ ਲੱਗੋ ਨਾਲ ਉਹ ਜਿਹੜਾ ਨਸ਼ਾ ਕੀਤਾ ਨਹੀਂ ਅਜੀ ਮੈਂ ਉੱਥੇ ਨਹੀਂ ਸੀ ਜਗਾ ਜੀ ਇਹ ਆਂਦੇ ਆ ਜੀ ਆਂਦੇ ਆ ਵੀ ਕੋਈ ਨਸ਼ੇ ਦੇ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਆ ਉਹਦੇ ਬਾਅਦ ਇਹ ਸਿੰਪਟਮ ਵੀ ਦੱਸਦੇ ਆ ਤੁਸੀਂ ਆਪ ਵੀ ਦੇਖ ਲੋ ਡਾਕਟਰ ਵੀ ਤੁਸੀਂ ਦੇਖ ਸਕਦੇ ਹੋ ਡੈਥ ਇਹ ਨਸ਼ੇ ਨਾਲ ਹੀ ਹੋਈ ਆ ਅੱਜ ਸਾਨੂੰ ਪਤਾ ਲੱਗਿਆ ਸੀ ਹੈ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਲੈਡ ਬੋਡੀ ਪਈ ਹੈ ਜਦੋਂ ਉਹਦੀ ਪਛਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ ਉਹ ਹੈ ਸੀ ਉਹਨੂੰ ਮੈਡੀਕਲ ਅਪਡੇਟ ਚ ਲੈ ਲਈਏ ਤੇ ਕੱਲ੍ਹ ਪੋਸਟਮਾਰਟਮ ਕਰਾ ਕੇ ਉਹਦੇ ਦੀਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਉਹਦਾ ਸਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਨਾਲ ਉਹਦੀ ਮੌਤ ਹੋਈ ਹੈ ਨਹੀਂ ਉੱਥੇ ਕੋਈ ਵੀ ਸਰੇਂਜ ਵਗੈਰਾ ਸਾਨੂੰ ਨਹੀਂ ਮਿਲੀ ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ ਉਹਨਾਂ ਨੂੰ ਵੀ ਪੁੱਛ ਲਿਆ ਮੈਂ ਬਾਕੀ ਹੋਰ ਪਬਲਿਕ ਨੂੰ ਪੁੱਛ ਲਿਆ ਆਪ ਵੀ ਸਰਚ ਕੀਤੀ ਸਰੇਂਜ ਵਗੈਰਾ ਨਹੀਂ ਮਿਲੀ ਕੌਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ